ਹੈਗੇ ਤੁਹਾਨੂੰ ਚੱਲ ਕੇ ਦਿਖਾਉਣੇ ਆ ਗੁਰੂ ਕੀ ਢਾਬ ਸ੍ਰੀ ਗੁਰਦੁਆਰਾ ਸਾਹਿਬ। ਜੀ ਆ ਜਾਂਦੀ ਹੈ ਸੜਕ ਗੁਰੂ ਕੀ ਢਾਬ ਨੂੰ, ਗੁਰਦੁਆਰੇ ਨੂੰ, ਤੇ ਅਸੀਂ ਚੱਲੇ ਆ। ਜੈਤੋ ਤੋਂ ਆਪਾਂ ਜਾਈਏ ਕੋਟਕਪੂਰਾ ਰੋਡ ਨੂੰ, ਤੇ ਜਾਈਏ ਆਪਾਂ ਕੋਟਕਪੂਰਾ ਰੋਡ ਤੇ ਪੈਂਦਾ ਹੈ। ਗਾਂਹ ਜਾ ਕੇ ਤੁਹਾਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ। ਬਾਕੀ ਸਹੀ ਆ ਹੀ ਗੁਰਦੁਆਰਾ ਗੁਰੂ ਕੀ ਢਾਬ, ਮੱਤਾ ਦੋਦਾ ਤਾਲ 10ਵੀਂ, ਜ਼ਿਲ੍ਹਾ ਫਰੀਦਕੋਟ। ਨੇੜੇ ਹੀ ਆ ਗਿਆ ਬਸ। ਬਸ ਇੱਥੇ ਸੀ। ਇੱਧਰ ਲਾ ਦਈਏ ਆਪਾਂ ਮੋਟਰਸਾਈਕਲ ਇੱਧਰਲੇ ਪਾਸੇ। ਜੀ ਆਇਆਂ ਨੂੰ, ਪਾਰਕਿੰਗ, ਮੋਟਰਸਾਈਕਲ ਫ੍ਰੀ ਪਾਰਕਿੰਗ ਇੱਧਰ ਲਾਉਂਦੇ ਆ। ਮੈਂ ਹੁਣ ਦੱਸ ਗਿਆ ਵੀ ਮੱਛੀਆਂ ਓਏ। ਮੱਛੀਆਂ ਵੀ ਕਿੱਡੀਆਂ ਕਿੱਡੀਆਂ ਨਾ।
ਮੰਮੀ, ਇੱਕ ਵਾਰੀ ਇਹਨਾਂ ਮੱਛੀਆਂ ਨੂੰ।
ਲਾ ਲਓ, ਲਾ ਲਓ, ਲੈ।
ਜਲਦੀ ਤਾਂ ਨਹੀਂ ਵੱਢਦੀ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਪੀਲਾ ਪੀਲਾ।
ਲਓ ਜੀ, ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਾਇਆ ਵਾ ਬਾਬਿਆਂ ਨੇ। ਵੇਖੋ ਕਿੱਡਾ ਸੋਹਣਾ ਬਣਿਆ ਹੋਇਆ ਨਾ। ਗੁਰਦੁਆਰਾ ਸਾਹਿਬ ਬਣਿਆ ਹੋਇਆ, ਵੇਖੋ ਕਿੱਡਾ ਸੋਹਣਾ ਬਣਿਆ ਹੋਇਆ ਨਾ।
ਮੰਮੀ, ਬੱਦਲ ਸਾਰੇ ਪਾਸੇ ਕਿੱਥੇ ਆ?
ਆਪਾਂ ਇੱਧਰ ਦੀ ਚੱਲਦੇ ਆਂ। ਆਜੋ ਵੀ, ਆਜੋ, ਆਜੋ ਕਰਾਂ। ਹਾਂ, ਹਾਂ। ਚੱਲ ਕੇ ਵੀ ਚੱਲ, ਆ ਜਾ ਪੁੱਤ, ਇੱਧਰ ਆ ਜਾ। ਓ ਵਾਹਿਗੁਰੂ ਭਲਾ ਕਰੀਂ ਸੱਚੇ ਪਾਤਸ਼ਾਹ, ਸੁੱਖ ਸ਼ਾਂਤੀਆਂ ਬਖਸ਼ੀਂ ਬਾਬਾ।
ਤੂੰ ਖੜ ਗਿਆ ਡੈਡੀ।
ਚੱਲ ਕੋਈ ਨਹੀਂ। ਨਹੀਂ ਨਹੀਂ, ਉਹ 'ਚ ਨਹੀਂ ਪਾਈ ਦੀ ਹੁੰਦੀ ਗੀ ਇਹ। ਤਲਾਅ 'ਚ ਨਹੀਂ ਪਾਉਣੀ ਪੁੱਤ, ਨਹੀਂ।
ਕਾਹਤੋਂ?
ਤਲਾਅ 'ਚ ਨਹੀਂ ਪਾਉਣੀ।
ਉਹ ਬਾਹਰ ਜਾਣਾ।
ਹਾਂ, ਨਹੀਂ ਨਹੀਂ, ਉਹੀ ਨਹੀਂ।
ਇੱਥੇ ਖੜ ਕੇ ਦੇਖਾਂ।
ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਨਾ ਇਹ, ਕਿੱਡਾ ਵਧੀਆ ਬਣਿਆ ਹੋਇਆ। ਨਿਸ਼ਾਨ ਸਾਹਿਬ ਵੀ ਤਾਂ ਦੇ।
ਮੈਂ ਤੈਨੂੰ ਦੱਸ ਦੂੰ ਕਿਹੜੇ ਲੈਣੇ ਆ।
ਕਿਹੜੇ ਖਿਡੌਣੇ ਲੈਣੇ ਆ?
ਨਹੀਂ। ਹਾਂ ਹਾਂ। ਆਤਾ ਮੈਂ ਤੇ ਲੱਗ ਕੇ ਹਨਾ।
ਘਰ ਬਣਿਆ ਇੱਧਰ ਵਾ ਨਾ। ਜੋੜਾ ਘਰ ਬਣਿਆ ਇੱਧਰ। ਗੈਵੀ ਆਇਆ, ਗੈਵੀ।
ਡੈਡੀ, ਮੈਨੂੰ ਗੁੱਡੀ ਚਾਹੀਦੀ ਆ।
ਬਾਈ।
ਮੈਂ ਡੈਡੀ, ਮੈਨੂੰ ਗੁੱਡੀ ਲੈਣੀ ਆ।
ਕਿਹੜੀ?
ਡੈਡੀ, ਗੁੱਡੀਆਂ ਪਤਲੀਆਂ ਹੈ ਹੀ ਨਹੀਂ ਗਾ ਨਾ, ਉਹਨਾਂ ਵਿੱਚ ਕੰਘੀ ਆ।
ਆ ਗੁੱਡੀ ਆ ਲੈ, ਦੱਸ।
ਇਹ ਵਾਲੀ ਨਹੀਂ ਲੈਣੀ।
ਆ ਗੁੱਡੀ ਕਿੰਨੇ ਆ ਬਾ?
ਨਹੀਂ ਨਾ, 50 ਦਾ।
ਆਹ ਤੇ ਲੈਣੀ ਨਹੀਂ, ਲੈਣੀ ਇਹ।
ਖੋਲੀ ਇਹਨੂੰ। ਆ ਲੈਣੀ ਹੈਗੀ?
ਨਹੀਂ ਲੈਣੀ।
ਹੋਰ ਕਿਹੜੀ?
ਉਧਰ ਆ ਗਿਆ ਵਾਧੂ ਸਾਰੇ।
ਬਾਬਾ ਦੇ ਇਹਨੂੰ, ਕਿਹੜੀ ਗੁੱਡੀ ਕਹਿੰਦੀ ਹੈ? ਇੱਧਰ ਆ ਗਏ ਆ ਬਾਬਾ ਹੁਣ।
ਕੋਈ ਨਹੀਂ, ਕੋਈ ਨਹੀਂ, ਜਿਹੜੀ ਮਰਜ਼ੀ।
ਕੱਢੀ ਬੈਠਾ ਹੋਵੇ ਨਾ। ਅੱਛਾ, ਬਣਿਆ ਹੋਇਆ ਨਾ ਸਰ।
ਡੈਡੀ, ਪਾਰਕ ਵੀ ਹੈਗਾ ਇਹਨਾਂ ਵਿੱਚ।
ਕਿੱਡਾ? ਹਾਂ ਪੁੱਤ, ਇਹ ਗੱਡੀਆਂ ਗੁੱਡੀਆਂ, ਗੱਡੀਆਂ ਖੜਾਉਂਦੇ ਆ ਇੱਥੇ ਸਾਰੇ। ਗਏ ਵੀ ਆਵੇ, ਉਹ ਲੱਗੇ ਹੋਏ ਨਾਰ ਵੀ ਲੱਗੇ ਗਏ ਵੀ ਆਵੇ, ਆਵੇ ਲੱਗੇ ਹੋਏ ਨਾਰ ਇੱਧਰ ਪੁੱਤ।
ਤੋੜ ਕੇ ਲੈ ਕੇ ਜਾਣੇ ਆ।
ਨਹੀਂ ਪੁੱਤ, ਹਜੇ ਇੱਕ ਇਹ
ਆਵਾਂਗੇ, ਠੀਕ ਹੈ।
ਇੱਧਰ ਵੀ ਬਣੀ ਜਾਂਦਾ ਹੋਵੇ, ਇੱਧਰ ਬਣਿਆ ਹੋਇਆ ਕੋਈ ਆਹ ਮਿੱਟੀ ਮੁੱਟੀ ਸਿੱਟੀ ਬੈਠਾ ਇੱਧਰ, ਰੇਤਾ ਰੂਤਾ ਇੱਧਰ ਬਣਾਉਣਗੇ ਪੁੱਤ।
ਹਾਂ।
ਉਹ ਟ੍ਰੇਨ ਵੀ ਜਾਂਦੀ ਹੈ ਇੱਧਰ ਦੀ।
ਇੱਧਰ ਦੀ।
ਸਾਰਾ ਬਹੁਤ ਵੱਡਾ ਹਾਲ ਬਣਿਆ ਹੋਇਆ ਨਾ ਪੁੱਤ, ਕਿੱਡਾ ਹਾਲ ਬਣਿਆ ਹੋਇਆ ਹੈ।
ਇੱਧਰੋਂ ਟ੍ਰੇਨ ਜਾਊਗੀ।
ਟ੍ਰੇਨ ਉਹ ਜਾਂਦੀ, ਟ੍ਰੇਨ ਉਹ ਗਾਂਹ ਜਾਂਦੀ ਹੈ ਟ੍ਰੇਨ ਤਾਂ। ਉਹ ਉਹਦੀ ਜੈਤੋ ਤੋਂ ਸੜਕ ਤੇ ਆ ਸਿੱਧੀ ਜਾਂਦੀ ਹੈ ਇੱਧਰ ਨੂੰ ਕੋਟਕਪੂਰੇ ਨੂੰ, ਤੇ ਆਹ ਇੱਥੇ ਆਉਂਦਾ। ਲਓ ਜੀ, ਅਸੀਂ ਮੱਥਾ ਟੇਕ ਕੇ ਆ ਗਏ ਆ। ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ, ਲੰਗਰ ਵੀ ਛਕ ਕੇ ਆਏ ਆ। ਹੁਣ ਚੱਲੇ ਆ ਅਸੀਂ ਜੈਤੋ ਨੂੰ। ਵਾਹਿਗੁਰੂ ਭਲਾ ਕਰੀ ਸੱਚੇ ਪਾਤਸ਼ਾਹ, ਮਿਹਰਾਂ ਭਰਿਆ ਹੱਥ ਰੱਖੀ। ਆਹ ਸੜਕ ਤੁਰ ਪਈ ਆ ਬਾਈ ਜੀ ਜੈਤੋ ਨੂੰ, ਉਹ ਗੁਰਦੁਆਰਾ।